ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਪਿਓ ਨੇ ਤੇ ਪੁੱਤ ਨੇ ਦੇਖੋ ਇੱਕ ਧੀ ਦੇ ਨਾਲ। ਜਦੋਂ ਲੋਕਾਂ ਨੇ ਸਵਾਲ ਕੀਤੇ ਦੋਸਤੋ, ਤੇ ਦੇਖੋ ਇਹਨਾਂ ਨੇ ਕੀ ਜਵਾਬ ਦਿੱਤਾ। ਦੋਸਤੋ, ਤੁਹਾਨੂੰ ਵੀਡੀਓ 'ਚ ਦਿਖਾਉਂਦੇ ਹਾਂ ਕੀ ਕਹਿ ਰਹੇ ਨੇ।
बाप बेटे ने एक ही औरत से की शादी, इस वीडियो में देखें आप।
ससुर के साथ भी रहता है, बेटे के साथ भी रहता है। पहले जरा इनके मुंह से ही सुनिए।
क्या बात है भाई, कैसे ऐसे ऐसा क्यों हो रहा है?
भैया, आप ये बताओ, आपको दिक्कत क्या है? आप मतलब ये हमारा फैमिली मैटर है ना, आप
अच्छा, तो वही ना, एक बहू या बेटी हुई, उसके साथ में तुम और तुम्हारे बेटे जल्लाद की तरह सो रहे हो, सोओगे लोग शादी करके, ये गलत है कि नहीं है?
अरे एक बार।
ਹਾਂਜੀ ਦੋਸਤੋ, ਤੁਸੀਂ ਵੀਡੀਓ ਤਾਂ ਦੇਖ ਹੀ ਲਈ ਹੋਣੀ ਹੈ, ਇਸ ਬੰਦੇ ਦੇ ਵਿਚਾਰ ਵੀ ਸੁਣ ਲਏ ਹੋਣੇ ਆ ਕੀ ਕਹਿੰਦਾ ਸੀਗਾ ਇਹ। ਦੋਸਤੋ, ਇਸ ਨੂੰ ਕਹਿੰਦੇ ਨੇ ਕਲਯੁੱਗ ਆ ਗਿਆ। ਦੋਸਤੋ, ਜਿਸ ਪਰਿਵਾਰ ਦੇ ਵਿੱਚ ਧੀਆਂ ਤੇ ਭੈਣ ਭਰਾ ਨੇ, ਉਹਨਾਂ ਨੂੰ ਤਾਂ ਇਹ ਚੀਜ਼ ਦੀ ਬਹੁਤ ਵੱਡੀ ਸ਼ਰਮ ਹੁੰਦੀ ਹੈ। ਇਸ ਦੁਨੀਆ ਤੇ ਇਹੋ ਜਿਹੇ ਘਟੀਆ ਇਨਸਾਨ ਵੀ ਹੁੰਦੇ ਨੇ, ਨਾ ਕੋਈ ਭੈਣ ਭਰਾ ਦੀ ਸ਼ਰਮ ਤੇ ਨਾ ਕੋਈ ਮਾਂ ਪਿਓ ਦੀ ਸ਼ਰਮ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ।